ਮੈਂ 12 ਤਰੀਕ ਨੂੰ ਸ਼ਹਿਰ ਨੂੰ ਜਾ ਰਹੀ ਸੀ ਮੇਰਾ ਛੋਟਾ ਬੱਚਾ ਮੇਰੇ ਨਾਲ ਸੀਗਾ ਤੇ ਭੱਲੇ ਚਾਹੀਏ ਮੋੜ ਤੋਂ ਦੋ ਮੁੰਡੇ ਮੇਰੇ ਨਾਲ ਲੱਗੇ ਨੇ ਉਹ ਮੈਨੂੰ ਰਸਤੇ 'ਚ ਰੋਕ ਦੇ ਨੇ ਤੇ ਮੇਰਾ ਬੱਚਾ ਖੋਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਨੇ ਕਿ ਦੋ ਚਾਰ ਦਿਨ ਇਹਨਾਂ ਤੇ ਪਹਿਲਾ ਪਰਚਾ ਹੋਇਆ ਸੀ ਤੇ ਕਹਿੰਦੇ ਆ ਕਿ ਆਪਣੀ ਕੰਪਲੇਨ ਵਾਪਸ ਲੈ ਨਹੀਂ ਤੇ ਤੇਰਾ ਮੁੰਡਾ ਅਗਵਾ ਕਰ ਲਿਆ ਜਾਏਗਾ ਤੈਨੂੰ ਮਾਰ ਦਿੱਤਾ ਜਾਏਗਾ ਬਲਕਿ ਉਹ ਮੇਰੇ ਨਾਲ ਕਾਫੀ ਬੈਸਬਸਾਈ ਕਰਦੇ ਨੇ ਫਿਰ ਮੈਂ ਅੱਗੇ ਹੱਥ ਜੋੜ ਕੇ ਕਹਿੰਨੀ ਆ ਕਿ ਮੈਂ ਜਿੱਥੇ ਪਰਚਾ ਦਿੱਤਾ ਮੈਂ ਉੱਥੇ ਹੀ ਚੱਲੀ ਆ ਮੈਂ ਵਾਪਸ ਲੈ ਲੈਣੀ ਆ ਪਲੀਜ਼ ਮੈਨੂੰ ਕੋਈ ਨਾ ਕਿਓ ਉਥੇ ਤੱਕ ਤਾਂ ਬਲਕਿ ਉਥੋਂ ਤੱਕ ਮੇਰੇ ਕਚੈਰੀ ਤੱਕ ਮੇਰੇ ਪਿੱਛੇ ਆਂਦੇ ਨੇ ਫਿਰ ਮੇਰਾ ਬਲਕਿ ਪਿੱਛਾ ਕਰਦੇ ਨੇ ਉਥੋਂ ਮੈਂ ਪੁਲਿਸ ਅਫਸਰ ਦੀ ਹੈਲਪ ਲੈਣੀ ਆ ਉਹ ਫਿਰ ਮੈਨੂੰ ਪੁੱਛਦੇ ਆ ਕਿ ਤੇਰੇ ਪਿੰਡ ਤੋਂ ਬਲਕਿ ਕੋਈ ਮੋਤਵਾਰ ਬੰਦੇ ਹੈ ਮੈਂ ਉਹਨਾਂ ਦਾ ਕੰਟੈਕਟ ਦਿੰਨੀ ਆ ਤੇ ਮੇਰੇ 1 ਘੰਟੇ ਬਾਅਦ ਉਹ ਮੇਰੀ ਰੱਖਿਆ ਕਰਦੇ ਨੇ ਤੇ 1 ਘੰਟੇ ਬਾਅਦ ਮੇਰੇ ਪਿੰਡ ਤੋਂ ਦੋ ਬਲਕਿ ਕਸੋਬਾ ਸਿੰਘ ਤੇ ਲੰਬਰਦਾਰ ਗੁਰਨਾਮ ਸਿੰਘ ਬਲਕਿ ਮੌਕੇ ਤੇ ਆਂਦੇ ਨੇ ਉਹ ਮੈਨੂੰ ਬਚਾ ਕੇ ਉਥੇ ਲੈ ਕੇ ਜਾਂਦੇ ਨੇ ਘਰ ਵਾਪਸ। ਕਲੇਮ ਬਲਕਿ 12 ਤਰੀਕ ਨੂੰ ਕੰਪਲੇਨ ਦਿੱਤੀ ਸੀ। ਮੌਕੇ ਤੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ 4 ਦਿਨ ਹੋ ਗਿਆ ਕੋਈ ਪੁਛਤਾਛ ਨਹੀਂ। ਮੁੰਡੇ ਇਦਾਂ ਫੇਰ ਰਹੇ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਮੇਰੇ ਪਿੰਡ ਦੇ ਮੋਤਵਾਰ ਬੰਦੇ ਮੇਰੇ ਨਾਲ ਆਏ ਨੇ। ਤੇ ਕਿੰਨੀ ਕਜੇ ਰਹੀ ਮੇਰੀ ਰੱਖਿਆ ਕਰਨਗੇ ਮੇਰੇ ਹਸਬੰਦ ਬਾਹਰ ਹੁੰਦੇ ਨੇ। ਇਹ ਮੇਰੇ ਨਾਲ ਆਏ ਨੇ ਅੱਜ। ਇਹਨਾਂ ਨੇ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੁੰਡੇ ਇਦਾਂ ਹੀ ਫੇਰ ਰਹੇ ਨੇ। ਮੈਂ ਮੰਗ ਕਰਦੀ ਹਾਂ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਠਾਨਾ ਸਿਟੀ ਵਾਲੇ ਮੇਰੇ ਤੇ ਕਾਰਵਾਈ ਕਰਨ ਬਲਕਿ ਉਹਨਾਂ ਨੂੰ ਪੁੱਛਣ ਕਿ ਮੈਂ ਬੱਚਿਆਂ ਨੂੰ ਸਕੂਲ ਭੇਜਾਂਗਾ ਨਹੀਂ ਮੈਂ ਘਰੋਂ ਬਾਹਰ ਨਿਕਲ ਪਾ ਰਹੀ ਆ ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਜੇ ਇਹ ਵਾਕਿਆ ਹੋਇਆ ਵਾ ਇਹ ਲੜਕੀ ਇੱਕ ਮੁਲਾਜ਼ਮ ਦੇ ਕੋਲ ਗਈਈ ਆ ਉਹਨੂੰ ਇਹਨੇ ਸਾਡਾ ਨੰਬਰ ਦਿੱਤਾ ਵਾ ਕਿ ਮੈਨੂੰ ਦੋ ਮੁੰਡੇ ਜਿਹੜੇ ਆ ਉਹ ਕਿਡਨੈਪ ਕਰਨੇ ਪੈਗੇ ਆ ਉਹਨਾਂ ਸਾਨੂੰ ਫੋਨ ਕਾਲ ਕਰਕੇ ਇੱਥੇ ਬੁਲਾਇਆ ਵਾ ਅਸੀਂ ਫਿਰ ਉਹਦੀ ਪਨਾਹ 'ਚ ਇਹ ਲੜਕੀ ਨੂੰ ਲੈ ਕੇ ਆਪਣੀ ਗੱਡੀ 'ਚ ਬਿਠਾ ਕੇ ਇਹਦੀ ਮੋਬਾਈਲ ਮੈਂ ਚਲਾ ਕੇ ਇਹਦੇ ਕੋਲ ਥਾਣੇ ਕੰਪਲੇਂਟ ਦਵਾ ਕੇ ਫਿਰ ਇਹਨੂੰ ਨਾਲੇ ਪੰਕ ਕਰ ਲੈ ਕੇ ਵਾਪਸ ਗਏ ਮੌਕੇ ਤੇ ਉਹ ਬੰਦੇ ਜਿਹੜੇ ਤੋਂ ਮੌਜੂਦ ਸੀਗੇ ਠੀਕ ਦੀ ਕੋਈ 10:30 11 ਵਜੇ ਦੀ ਗੱਲ ਸਾਨੂੰ ਇਹ ਲੜਕੀ ਆਪਣੇ ਬਚਾਓ ਵਾਸਤੇ ਕਿਸੇ ਮੁਲਾਜ਼ਮ ਦੀ ਪਨਾਹ ਚ ਗਈ ਆ ਉਹਨੂੰ ਇਹਨ ਸਾਡਾ ਨੰਬਰ ਦਿੱਤਾ ਵਾ ਉਹਨਾਂ ਸਾਨੂੰ ਫੋਨ ਕਾਲ ਕੀਤੀ ਆ ਕਿ ਤੁਹਾਡੇ ਪਿੰਡ ਦੀ ਇੱਕ ਲੜਕੀ ਇਦਾਂ ਜਿਹੜਾ ਵਾ ਉਹਨੂੰ ਦੋ ਜਣੇ ਕਿਡਨੈਪ ਕਰਨ ਪਹੇਚਾ ਤੇ ਉਹਨੂੰ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਕਿ ਸਾਨੂੰ ਜਿਹੜੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਦੇ ਉਹ ਮੁੰਡੇ ਉੱਥੇ ਸੀਗੇ ਅਸੀਂ ਆਪ ਵੇਖਿਆ ਸਾਡੇ ਨਾਲ ਵੇਖ ਕੇ ਭੱਜੇ ਆ ਇਹ ਲੜਕੀ ਆਪਣਾ ਸਕੂਟੀ ਸਟੈਂਡ ਤੋਂ ਸਕੂਟੀ ਲੈਣ ਵਾਸਤੇ ਗਈ ਆ ਉਹਦੇ ਵੀ ਇਹਦੇ ਪਿੱਛੇ ਉਹ ਲੜਕਾ ਜ਼ਬਰਦਸਤੀ ਕਰ ਰਿਹਾ ਹੈਗਾ ਆਪਾਂ ਕੀ ਵੇਖਿਆ ਮੌਕੇ ਦੇ ਗਵਾਹ ਹਾਂ ਮੌਕੇ ਦੇ ਗਵਾਹ ਅਸੀਂ ਕੁੜੀ ਕਹਿੰਦੀ ਹੈ ਜੀ ਮੇਰਾ ਕੋ ਬਚਾਓ ਨਹੀਂ ਕਰ ਸਕਦਾ ਇਸ ਵਾਲੇ ਨੂੰ ਸੋਸਾਇਟੀ ਕਰਨਾ ਹੈ ਮੇਰਾ ਕੋ ਫੈਸਲਾ ਹੈ ਨਹੀਂ ਉਹ ਜੀ ਦਰਖਾਸਤ ਜੀ ਹੁਣੇ ਆਈ ਆ ਉਹਦੀ ਪੜਤਾਲ ਕਰਦੇ ਹਾਂ ਜੋ ਵੀ ਦਰਖਾਸਤ ਦੇ ਵਿੱਚ ਹੋਊਗਾ ਉਹਦਾ ਸਟਾਨਕ ਲੂਗਾ ਤੇ ਉਹਦੇ ਘਰ ਵੇਖਾਂਗੇ